ਤੇ 3 ਗ੍ਰਾਸਾਂ ਦੇ ਤੋਂ ਪਹਿਲਾਂ ਕੋਈ ਇਹ ਪੁੱਛਦੇ ਨਹੀਂ ਕਿ ਤੁਸੀਂ ਅਮਰਤਾਰੀ ਹੈ ਜਾਂ ਨਹੀਂ ਪਰ ਅਸੀਂ ਬੇਨਤੀ ਕਰਦੇ ਹੁਣ ਜੋ ਪਿੱਛੇ ਹੋਇਆ ਛੱਡੋ ਪਰ ਗਾਂ ਕਿਰਪਾ ਕਰੋ ਆ ਵੇਖ ਲੋ ਤੁਹਾਡੇ ਸਾਹਮਣੇ ਸ਼ਰਾਬ ਇਹ ਰੋ ਢੇਰ ਲੇ ਲੇ ਆਹ ਵੇਖੋ ਸ਼ਰਮ ਨਹੀਂ ਆਈ ਕਿ ਮਹਾਰਾਜ ਘਰਵਾ ਦੇ ਮੈਂ ਕਿਹੜੀ ਗਣੀ ਸ਼ਰਾਬ ਵਿੱਚੋਂ ਫੇਰ ਕਰੇ ਹੁੰਦੇ ਨਾ ਨਾ ਤੇਰਾ ਕੀ ਭਲਾ ਨਾ ਦੱਸਦੇ ਕੀ ਆਪਣਾ ਨਾਂ ਹੀ ਦੱਸਦੇ ਸਾਰਿਆਂ ਨੂੰ ਤਾਂ ਕੀ ਤੇਰਾ ਨਾਂ ਤੇ ਦੱਸਦੇ ਨਾ ਕੀ ਤੇਰਾ ਨਾਂ ਦੱਸ ਆਪਣਾ ਤੇਰੀ ਮਾਂ ਨਾਂ ਰੱਖੀ ਗਈ ਤੇਰਾ ਹੈ ਅੰਮ੍ਰਿਤ ਪਾਲਤ ਸਿੰਘ ਚਲ ਕਮੇਟੀ ਦੇ ਸਿੰਘ ਤੇ ਆਪਣੇ ਸਰਕਾਰ ਮੇਡੀਸਨ ਲੈ ਕੇ ਚਲੇ ਗਏ ਨੇ ਉਸ ਤੋਂ ਬਾਅਦ ਉਸ ਆਪਣੀ ਕਾਰਵਾਈ ਕਰਨਾ ਚਾਹੁੰਦੀ ਸੀ ਪਰ ਪੁਲਿਸ ਨੇ ਕਾਲੇ ਕੀਤੀ ਕਿ ਤੁਹੀ ਸ਼ਰਾਬ ਪੜਾਈ ਅਧੀ ਤੇ ਅਸੀਂ ਜਦੋਂ ਫਿਰ ਅੰਦਰ ਐਂਟਰੀ ਕੀਤੀ ਵਿੱਚੋਂ ਆਹ ਵੇਖੋ ਕਿਹੜੀ ਕਿਹੜੀ ਮਹਿੰਗੀ ਖਰਾਬੀ ਜਿਗਲੀ ਹੋਣਾ ਆ ਹੁਣ ਆ ਆ ਪੁਲਿਸ ਦੇ ਭਾਈ ਜਿਹੜੇ ਪਹਿਲਾਂ ਬੱਢਿਆ ਆ ਹੋਰ ਬਾਅਦ ਚ ਕਿਸੇ ਬੱਢਿਆ ਕੱਢੀ ਆ ਇਹ ਵੇਖੋ ਵੀ ਇੰਨੀ ਸ਼ਰਾਬ ਹੋਰ ਕਿੱਥਾਂ ਵੀ ਜਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲ ਪ੍ਰਸ਼ਾਸਨ ਬੀਡੀ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ ਜਿੱਥੇ ਅਮਰਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ ਜਿਹਦਾ ਨਾਂ ਅਮਰਤਪਾਲ ਹੈ ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ ਜਦੋਂ ਅਸੀਂ ਇਸ ਘਰ ਵਿੱਚ ਆਏ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਲ ਦੇ ਵਿੱਚ ਨਾ ਤਾਂ ਕੋਈ ਸੋਖ ਆਸਣ ਸੀ ਸਤਗੁਰਾਂ ਵਾਸਤੇ ਸੋਖ ਆਸਣ ਪੀੜਾ ਸਾਹਿਬ ਦੇ ਕੀਤਾ ਜਾਂਦਾ ਸੀ ਇੱਕ ਭੈਣ ਮਨਪ੍ਰੀਤਕੌਰ ਜਿਹੜੀ ਪ੍ਰਕਾਸ਼ ਕਰਦੀ ਸੀ ਉਹਨੇ ਵੀ ਅੰਮ੍ਰਿਤ ਨਹੀਂ ਘਰਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰਾਇਸ਼ਾ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਥਾਨ ਦੇ ਵੀ ਬਿਲਕੁਲ ਲਾਗੇ ਹਨ ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਈ ਕਰਦੇ ਆ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਾਨ ਕਰ ਦਿਓ ਜਿੱਦਾਂ ਕਿ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅੰਮ੍ਰਿਤਧਾਰੀ ਨਹੀਂ ਹੈ ਕੋਕੇ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅਮਰਤਾਰੀ ਹੋਣਾ ਚਾਹੀਦਾ ਹੈ ਤੇ ਜਿਨ੍ਹਾਂ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ ਨਿਤਨੇਮ ਨਹੀਂ ਹੁੰਦਾ ਉਹੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦਰਾ ਸਾਹਿਬ ਵਿਖੇ ਸੁਭਾਏਮਣ ਕਰ ਦਿਓ ਨਹੀਂ ਤਾਂ ਸਤਕਾਰ ਕਮੇਟੀ ਨੇ ਕਮਰਕਾਸੇ ਕੀਤੇ ਆ ਸਾਡਾ ਨੰਬਰ ਹੈਗਾ 9852 13317 ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਦੱਸੋਗੇ ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਜਥਾ ਪਹੁੰਚ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਅਸੀਂ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹਨ ਇਹ ਰਾਮਸਰ ਵਿਖੇ ਸੁਭਾਏਮਣ ਕਿਤੇ ਗਏ ਹਨ ਪਰ ਨਾਲ ਹੀ ਇਹ ਇਥੋਂ ਦੀ ਸਾਰੀ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਮੇਟੀ ਦੇ ਸ੍ਰੀ ਕਾਲਪਤਸਰ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਤੁਹਾਡੇ ਮੀਡੀਆ ਰਹੀਂ ਕਿ ਜਿਨ੍ਹਾਂ ਜਿਨ੍ਹਾਂ ਦੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ ਕੋਈ ਚైనా ਤੋਂ ਨਹੀਂ ਆਏ ਨਾ ਕਿਸੇ ਅਮਰੀਕਾ ਤੋਂ ਆਏ ਨੇ ਇਹ ਸ਼੍ਰੋਮਣੀ ਕਮੇਟੀ ਕੋਲ ਹੈ ਸਾਰਾ ਪ੍ਰਬੰਧ ਹੈ ਇਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਸ਼ਿਪਾਈ ਕਰ ਰਹੀ ਹੈ ਐਵੇਂ ਨਾ ਜਿਹਨੂੰ ਮੂੰਹ ਚੋੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਂਦੀ ਹੈ ਗੁਰੂ ਗ੍ਰੰਥ ਸਾਹਿਬ ਨਾ ਦਿਆ ਕਰੋ ਜੋ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਅਦਬ ਹੋਣਾ ਚਾਹੀਦਾ ਹੈ ਉਹ ਤੁਸੀਂ ਕਰਾ ਇਦਵੀਓ ਹੋ ਰਹੀਆਂ ਨੇ ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਕਾਤਾਰ ਸਾਹਿਬ ਤੋਂ ਜਿਨ੍ਹਾਂ ਨੇ ਘਰਾਂ 'ਚ ਪ੍ਰਕਾਸ਼ ਕੀਤੇ ਨੇ ਸੰਦੇਸ਼ ਵੀ ਜਾਰੀ ਹੋਣਾ ਚਾਹੀਦਾ ਜਿਨ੍ਹਾਂ ਨੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ ਕੀਤੇ ਨੇ ਉਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦੁਆਰਾ ਸਾਹਿਬ ਵੀ ਕੇ ਸੁਬਾਇਮਾਨ ਕਰ ਦੇਣ ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਦੇ ਕਰਾਇਆ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ